ਪੰਜਾਹ ਪੰਜਾਹ ਕਿਲੋ ਦੇ ਕੱਟੇ ਆ ਜਿਹੜੇ ਇਹਨੂੰ ਪਾਵਾਂਗੇ ਫਿਰ ਡਰਮ 'ਚ ਇਕੱਠੀ।
ਰੋੜਾ ਵੱਜਿਆ ਤੇ ਨਜ਼ਰ ਨਾ ਆਈਆਂ, ਲੱਗੀਆਂ ਦੇ ਦੁੱਖ ਵੱਖਰੇ, ਲੱਗੀਆਂ ਦੇ ਦੁੱਖ ਵੱਖਰੇ।
ਕਿਆ ਬਾਤ, ਕਿਆ ਹੀ ਬਾਤ, ਕਿਆ ਹੀ ਬਾਤ।
ਸਾਡੀ ਕਵਿਤਾ ਲਿਖੀ ਗਈ ਹੈ।
ਸਾਡੀ ਕਵਿਤਾ ਲਿਖਣ ਤੇ ਲਿਖਦੇ ਆਂ ਵਾਰੀ ਨਾਲ ਨਾ ਉਹਨੂੰ ਬਤਾੜ ਘੱਤਿਆ ਤੁਸੀਂ ਹੈਂ।
ਹਾਂਜੀ। ਤਾੜਿਆ ਨੀ, ਉਹ ਆਂਦਾ ਵੀ ਲੱਤ ਪੀੜ ਹੁੰਦੀ ਹੈ, ਪਤਾ ਨੀ ਪੈਰ ਪੀੜ ਹੋਇਆ।
ਉਹ ਬਤਾੜ ਉਹੀ ਹੋ ਗਈ। ਇਹ ਡੌਗੀ ਮੇਰਾ ਇਹ ਸਾਰੀ ਮੋਤਬਰੀ ਕਰਦਾ, ਨਾਲ ਦੀ ਨਾਲ ਚੌਂਕੀਦਾਰੀ ਵੀ ਕਰਦਾ ਪੂਰੀ ਰਾਤ ਨੂੰ ਵੀ, ਦਿਨੇ ਵੀ। ਦੋ ਅਸੀਂ ਜੀ ਆ, ਦੋ ਸਾਡੇ ਡੌਗੀ ਤੇ ਸਾਲ ਭਰ ਦੀ ਕਣਕ ਇਹ ਰੱਖ ਲੈਣੀ ਇਕੱਠੀ ਕਰਕੇ। ਚਾਰ ਕੁਇੰਟਲ ਕਣਕ ਜਿਹੜੀ ਸਾਡੀ ਉਹ ਬੰਦੇ ਨੇ ਸਾਡੀ ਪੈਲੀ ਠੇਕੇ ਤੇ ਲਈ, ਉਹਨੂੰ ਕਹਿ ਵੀ ਦੇ ਜਾ। ਉਹਨੇ ਵੀ ਘਰ ਕੰਮ ਚੱਲਣ ਡਿਆ ਕਰਕੇ ਲੱਕੜ ਦਾ ਸਾਂਭ ਸੰਭਾਲ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਤੇ ਡਰਮ ਡਰੁੰਮ ਚ ਪਾਉਣੀ, ਡਰਮ ਨਵਾਂ ਲਿਆ ਕੇ ਦੋ ਚਾਰ ਦਿਨ ਬਾਅਦ ਚ ਆ ਬਾਰਿਸ਼ ਬੂਰਸ਼ ਦਾ ਜਾਂ ਕਿਸੇ ਚੀਜ਼ ਦਾ ਪਤਾ ਨਹੀਂ ਹੁੰਦਾ। ਤੇ ਉਹਨਾਂ ਚਿਰ ਇਹਨੂੰ ਤੋੜਿਆਂ ਤਾੜਿਆਂ 'ਚ ਪਾ ਲਈਏ, ਕਣਕ ਨੂੰ ਪਾ ਕੇ ਸੀਂਦੇ ਆ।
ਨਾ ਤੁਹਾਨੂੰ ਧਾਗਾ ਮੈਂ ਪਾ ਕੇ ਦਿੰਦੀ।
ਨਜ਼ਰ ਵੀ ਪਹਿਲਾਂ ਵਾਲੀ ਨਹੀਂ ਰਹੀ।
ਪੈ ਗਿਆ।
ਨਹੀਂ, ਅਜੇ ਇੰਨਾ ਬੁੱਢਾ ਨਹੀਂ ਹੋਇਆ ਮੈਂ। ਤੇ ਇਹ ਚਲੋ ਤੋੜਿਆਂ ਨੂੰ ਸੀ ਕੇ ਇਹਨਾਂ ਤੋੜਿਆਂ ਦੀ ਕਣਕ ਜਿਹੜੀ ਆ ਇਹ ਡਰਮ ਦੇ ਵਿੱਚ ਰੱਖ ਕੇ।
ਮਿਸਤਰੀਆਂ ਕਰਕੇ ਬਹੁਤ ਖਿਲਾਰੇ ਦਿੱਤੇ ਗਏ।
ਕੋਈ ਨਹੀਂ, ਕੰਮਾਂ ਵਾਲੇ ਘਰ ਹੁੰਦੇ ਜਿੱਥੇ ਕੰਮ ਚੱਲਦਾ। ਕੰਮ ਤੇ ਇਹ ਚੱਲੀ ਜਾਣੇ। ਠੀਕ ਹੈ, ਕਣਕ ਨੂੰ ਸੇਵ ਕਰਕੇ ਰੱਖ ਲੈਣਾ। ਪੰਜਾਹ ਪੰਜਾਹ ਕਿਲੋ ਦੇ ਕੱਟੇ ਆ ਜਿਹੜੇ ਨੂੰ ਪਾਵਾਂਗੇ ਫਿਰ ਡਰਮ 'ਚ ਇਕੱਠੀ। ਤੇ ਚਲੋ, ਇਹ ਆ ਜੱਟਾਂ ਦੇ ਘਰਾਂ ਦਾ ਪ੍ਰੋਗਰਾਮ ਚੱਲਦਾ ਰਹਿੰਦਾ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੀਤ ਪ੍ਰਤਾਪ ਪੰਨੂ ਤੇ ਅੱਜ ਦੇ ਵਲੌਗ ਤੇ ਮੈਂ ਤੁਹਾਡੇ ਨਾਲ ਬੜੀ ਪਿਆਰੀ ਜਿਹੀ ਸਾਂਝ ਪਾਉਣ ਲੱਗਾ। ਮੇਰਾ ਛੋਟਾ ਵੀਰ ਇੱਥੇ ਜਿਹੜਾ ਕੰਮ ਕਰਦਾ ਸਾਡੇ ਲੱਕੜ ਦਾ, ਤੇ ਉਹਨੇ ਮੈਨੂੰ ਦੱਸਿਆ ਵੀ ਉਹ ਗਾਉਂਦਾ ਵਾ।
ਕਿਹੜਾ ਕਿਹੜਾ ਪਾਉਣਾ? ਨੁਸਰਤ ਦਾ ਕੱਢ ਕੋਈ ਘੈਂਟ ਜਿਹਾ ਸ਼ਬਦ ਹੀ ਸੁਣਾ ਦੇ।
ਔਰ ਮੈਂ ਗਾਣਾ ਸੁਣਿਆ ਤੇ ਬਹੁਤ ਹੀ ਪਿਆਰੀ ਆਵਾਜ਼ ਆ ਔਰ ਨੁਸਰਤ ਫਤਿਹ ਅਲੀ ਸਾਹਿਬ ਦੇ ਗਾਣੇ ਬਹੁਤ ਪਿਆਰ ਨਾਲ ਗਾਉਂਦਾ। ਤੇ ਆਜੋ ਅੱਜ ਆਪਾਂ ਉਹਦਾ ਗਾਣਾ ਸੁਣਦੇ ਹਾਂ ਤੇ ਕਰਦੇ ਹਾਂ ਅਗਲੀਆਂ ਗੱਲਾਂ।
ਜੱਟ ਪਾਈ ਬਣਾਈ ਆਪਾਂ।
ਪੂਰਾ ਗਾਣਾ ਸੁਣਾ।
ਪਿਆਸੇ ਹਰ ਵੇਲੇ ਯਾਰ ਦੇ ਦੀਦਾਰ ਦੇ, ਉਹ ਬੈਠੇ ਰਾਹਾਂ ਉੱਤੇ ਲੀਕਾਂ ਦੇ ਮਾਰਦੇ।
ਕਿਆ ਬਾਤ ਆ,
ਉਹ ਪਿਆਸੇ ਹਰ ਵੇਲੇ ਯਾਰ ਦੇ ਦੀਦਾਰ ਦੇ, ਬੈਠੇ ਰਾਹਾਂ ਉੱਤੇ ਲੀਕਾਂ ਦੇ ਮਾਰਦੇ। ਹੋ ਕੇ ਪਰਦੇ ਨੇ ਵਾਂਗ ਸ਼ੁਦਾਈਆਂ, ਉਹ ਜਾਣੇ ਜਿਹਨੇ ਕਿਸੇ ਨਾਲ ਲਾਈਆਂ। ਲੱਗੀਆਂ ਦੇ ਦੁੱਖ ਵੱਖਰੇ, ਲੱਗੀਆਂ ਦੇ ਦੁੱਖ ਵੱਖਰੇ।
ਕਿਆ ਬਾਤ, ਕਿਆ ਬਾਤ ਆ।
ਤੂੰ ਵੀ ਵਾਰਿਸ ਕਿਸੇ ਨਾਲ ਲਾਈਆਂ ਸੀ, ਪਾਣੀ ਉੱਤੇ ਤਸਵੀਰਾਂ ਤੂੰ ਬਣਾਈਆਂ ਸੀ। ਹੋ ਤੂੰ ਵੀ ਵਾਰਿਸ ਕਿਸੇ ਨਾਲ ਲਾਈਆਂ ਸੀ, ਪਾਣੀ ਉੱਤੇ ਤਸਵੀਰਾਂ ਤੂੰ ਬਣਾਈਆਂ ਸੀ। ਰੋੜਾ ਵੱਜਿਆ ਤੇ ਨਜ਼ਰ ਨਾ ਆਇਆ,
ਆਹਾ,
ਹੋ ਰੋੜਾ ਵੱਜਿਆ ਤੇ ਨਜ਼ਰ ਨਾ ਆਇਆ। ਉਹ ਜਾਣੇ ਜਿਹਨੇ ਕਿਸੇ ਨਾਲ ਲਾਈਆਂ। ਲੱਗੀਆਂ ਦੇ ਦੁੱਖ ਵੱਖਰੇ, ਲੱਗੀਆਂ ਦੇ ਦੁੱਖ ਵੱਖਰੇ।
ਕਿਆ ਬਾਤ, ਕਿਆ ਹੀ ਬਾਤ, ਕਿਆ ਹੀ ਬਾਤ, ਕਿਆ ਬਸ।
ਹਾਂਜੀ,
ਮੈਂ ਫਿਰ ਕੱਲ ਨੂੰ ਇੱਕ ਹੋਰ ਸੁਣਨਾ ਗਾਣਾ, ਇਹ ਤਾਂ ਗੱਡੀ ਚੱਲਦੀ। ਮੈਂ ਤੇਰੇ ਤੋਂ ਸਥਾਈ ਵੀ ਸੁਣਨਾ ਤੇ ਤੇਰੇ ਤੋਂ ਅੰਤਰਾ ਵੀ ਸੁਣਨਾ, ਪੂਰਾ ਸੁਣਨਾ ਜਦੋਂ ਸੁਣਿਆ।
ਠੀਕ ਹੈ।
ਐ ਚਲੋ ਤੁਸੀਂ ਕੰਮ ਲੱਗੇ ਜੇ, ਮੈਂ ਡਿਸਟਰਬ ਨਹੀਂ ਕਰਨਾ ਚਾਹੁੰਦਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਜਦੋਂ ਤੁਸੀਂ ਵੱਡੇ ਭਰਾ ਜੀ।
ਸਹੀ ਗੱਲ ਨਹੀਂ। ਰਿੱਕੀ, ਤੂੰ ਵੀ ਆਪਦੀ ਕਵਿਤਾ ਲਿਖ ਕੇ ਲਿਆਈ ਕੋਈ, ਅਸੀਂ ਜੀ ਬਹਿ ਗਏ।
ਸਾਡੀ ਕਵਿਤਾ ਲਿਖੀ ਗਈ ਆ।
ਸਾਡੀ ਕਵਿਤਾ ਲਿਖਣ ਤੇ ਲਿਖਦੇ ਆਂ ਵਾਰੀ ਨਾਲ,
ਹਾਂਜੀ
ਇਹ ਵੀ ਕਵਿਤਾ ਹੀ ਆ ਗਈ ਹੈਂ।
ਹਾਂਜੀ, ਸਹੀ ਗੱਲ ਹੈ।
ਚਲੋ ਚਲੋ, ਹੋਰ ਇਹ ਦੋਸਤੋ ਗਾਣਾ ਨਿੱਕਾ ਜਿਹਾ ਇੱਕ ਜਿਹੜਾ ਆਪਾਂ ਸੁਣਿਆ, ਤੇ ਇਹ ਹੁਣ ਪ੍ਰੋਫੈਸ਼ਨ ਦਾ ਕੰਮ ਚੱਲਦਾ ਕਰਕੇ ਸਾਰੀ ਦਿਹਾੜੀ ਘਰੋਂ ਨਹੀਂ ਨਿਕਲਿਆ ਜਾਂਦਾ। ਤੇ ਅੱਜ ਭਾਊ ਸਾਡਾ ਦੂਜਾ ਆਇਆ ਨਹੀਂ ਭਾਊ ਸਾਡਾ, ਮੇਰਾ ਸਾਂਢੂ ਜਿਹੜਾ ਸੰਦੀਲਾ, ਮੈਂ ਗਾਣਾ ਗੁਣਾ ਤੋਂ ਸੁਣ ਲੈਂਦਾ, ਉਹਨੂੰ ਬਤਾ ਘੱਤਿਆ ਤੁਸੀਂ।
ਹੈਂ?
ਤਾੜਿਆ ਨੀ, ਉਹ ਆਂਦਾ ਵੀ ਲੱਤ ਪੀੜ ਹੁੰਦੀ ਉਹਦੀ, ਪਤਾ ਨੀ ਪੈਰ ਪੀੜ ਕਰਦਾ।
ਉਹ ਬਤਾੜ ਉਹੀ ਹੋ ਗਈ। ਤੇ, ਹਾਂ।
ਆਈ ਮਹਾ ਆਪਾਂ ਹੁਣ ਦੋਵੇਂ ਵਿਹਲੇ ਰੱਖਣੇ ਬੰਦੇ ਨੇ, ਇੱਕ ਥਾਂ ਵੇਚਾਂ ਤੇ ਸੁੱਟ ਲਈਏ, ਇੱਟਾਂ ਸੁੱਟ ਕਰਨੀ ਲੱਗ ਰੱਖੇ।
ਨਹੀਂ ਨਹੀਂ ਨਹੀਂ, ਕੋਈ ਨਹੀਂ, ਇੱਟਾਂ ਸੁੱਟੀਆਂ ਗਈਆਂ ਕਿ ਇੱਟਾਂ ਕਿਤੇ ਕਿੰਨੀਆਂ ਗਏ। ਕੱਲ ਨੂੰ ਜਿਹੜੀ ਦੂਜੀ ਟਰਾਲੀ ਆਉਣੀ, ਉਹਨਾਂ ਨੂੰ ਉੱਥੇ ਅੰਦਰ ਹੀ ਲਵਾਵਾਂਗੇ। ਹੂੰ ਹੂੰ।
ਹਾਂਜੀ ਹਾਂਜੀ।
ਉਹਨੂੰ ਕਹਿਣਾ ਵੀ ਇੱਥੇ ਤਾਂ ਚੜਾ ਕੇ ਤੇ ਇੱਥੇ ਲਾਗੇ ਲਾ ਉੱਪਰ।
ਠੀਕ ਹੈ ਜੀ।
ਹੈਂ?
ਠੀਕ।
ਆਹ ਨਾਲੇ ਤੁਹਾਨੂੰ ਥੋੜਾ ਜਿਹਾ ਇਹ ਚੱਲੀ ਜਾਂਦਾ ਜੀ ਮੇਰੇ ਨਵੇਂ ਘਰ ਦਾ। ਅੱਗੇ ਵੀ ਤੁਹਾਡੇ ਨਾਲ ਪਾਈ ਸਾਂਝ। ਇਹ ਡੌਗੀ ਮੇਰਾ, ਇਹ ਸਾਰੀ ਮੋਤਬਰੀ ਕਰਦਾ, ਨਾਲ ਦੀ ਨਾਲ ਚੌਂਕੀਦਾਰੀ ਵੀ ਕਰਦਾ ਪੂਰੀ ਰਾਤ ਨੂੰ ਵੀ, ਦਿਨੇ ਵੀ। ਹੁਣ ਭਾਵੇਂ ਸਾਰੇ ਦਿਹਾੜੀ ਗਰਮੀ 'ਚ ਸੜ ਭੁੱਜ ਜਾਵੇ, ਪਰ ਇਹਨੇ ਇੱਥੋਂ ਨਹੀਂ ਉੱਠਣਾ। ਚਲੋ, ਇਹ ਆ ਸਾਰਾ ਮੰਜ਼ਰ।
ਤੇ ਮੇਰੇ ਚੈਨਲ ਨੂੰ ਜਿੱਥੇ ਵੀ ਦੇਸ਼ ਵਿਦੇਸ਼ ਤੁਸੀਂ ਵੇਖਦੇ ਜੇ, ਤੇ ਇਹਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਚੜ੍ਹਦਾ ਪੰਜਾਬ ਹੋਵੇ, ਲਹਿੰਦਾ ਪੰਜਾਬ ਹੋਵੇ, ਮੇਰੀ ਸਾਰਿਆਂ ਨੂੰ ਦੁਆ ਸਲਾਮ ਤੇ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।